ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਬਠਿੰਡਾ ਦੀਆਂ ਸੜਕਾਂ ਤੇ ਉਤਰੇ ਟਰੈਕਟਰ ਹੀ ਟਰੈਕਟਰ। ਕਿਸਾਨ ਜਥੇਬੰਦੀਆਂ ਦੇ ਵੱਲੋਂ ਕੀਤਾ ਗਿਆ ਬਠਿੰਡਾ ਦੇ ਵਿੱਚ ਪੰਦਰਾਂ ਅਗਸਤ ਤੇ ਟਰੈਕਟਰ ਮਾਰਚ। ਭਾਰੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਪਰ ਉਤਰੇ ਟਰੈਕਟਰ। ਤੁਸੀਂ ਦੇਖ ਰਹੇ ਹੋ ਤਸਵੀਰਾਂ ਬਠਿੰਡਾ ਜੀਟੀ ਰੋਡ ਦੀਆਂ, ਜਿੱਥੇ ਕਿ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਪੰਦਰਾਂ ਅਗਸਤ ਦੇ ਉਪਲਕਸ਼ ਦੇ ਵਿੱਚ ਟਰੈਕਟਰ ਮਾਰਚ ਬਠਿੰਡਾ ਦੀਆਂ ਸੜਕਾਂ ਤੇ ਕੀਤਾ ਗਿਆ। ਹਾਲਾਂਕਿ ਇਸ ਤੋਂ ਪਹਿਲਾਂ ਕਿਸਾਨ ਕਨ੍ਹਈਆ ਚੌਂਕ ਦੇ ਨੇੜੇ ਇਕੱਤਰਿਤ ਹੋਏ ਅਤੇ ਭਾਰੀ ਗਿਣਤੀ ਦੇ ਵਿੱਚ ਟਰੈਕਟਰ ਇਕੱਠੇ ਹੋਣ ਤੋਂ ਬਾਅਦ ਇਹ ਮਾਰਚ ਬਠਿੰਡਾ ਦੀ ਵੱਖ-ਵੱਖ ਸੜਕਾਂ ਤੇ ਹੁੰਦਾ ਹੋਇਆ ਡੀਸੀ ਦਫ਼ਤਰ ਦੇ ਬਾਹਰ ਪੁੱਜਾ ਅਤੇ ਕਿਸਾਨਾਂ ਵੱਲੋਂ ਆਖਰ ਕਿਉਂ ਇਹ ਟਰੈਕਟਰ ਮਾਰਚ ਕੱਢਿਆ ਗਿਆ, ਸੁਣਵਾਉਂਦੇ ਹਾਂ ਤੁਹਾਨੂੰ ਕਿਸਾਨ ਆਗੂਆਂ ਦੀ ਹੀ ਜ਼ੁਬਾਨੀ।
ਟਰੈਕਟਰ ਲੈ ਕੇ ਪਹੁੰਚੇ ਹੋ ਤੁਸੀਂ, ਕੀ ਕਾਰਨ ਬਣਿਆ?
ਦੇਖੋ ਜੀ, ਅੱਜ ਅਸੀਂ ਜੋ ਪੰਦਰਾਂ ਅਗਸਤ ਆ, ਹਰ ਇੱਕ ਇਨਸਾਨ ਨੂੰ ਦਿਵਸ ਮਨਾਉਣ ਦਾ ਅਧਿਕਾਰ ਆ, ਜੋ ਕਿ ਸਾਡੀ ਕਿਸਾਨ ਜਥੇਬੰਦੀ ਭਾਰਤੀ ਕਿਸਾਨਾਂ ਨੂੰ ਏਕਤਾ ਸਿੱਧੂਪੁਰ ਹੈ ਜੀ। ਉਹ ਅੱਜ ਅਸੀਂ ਸਾਡਾ ਜਾਣੀ ਕਿ ਵੀ ਝੰਡਾ ਮਾਰਚ ਜੋ ਪੰਦਰਾਂ ਅਗਸਤ ਦਾ, ਉਹ ਟਰੈਕਟਰਾਂ ਦੇ ਰਾਹੀਂ ਸਾਰੇ ਸ਼ਹਿਰ ਦੇ ਵਿੱਚ ਅੱਜ ਇੱਥੋਂ ਕਨ੍ਹਈਆ ਚੌਂਕ ਤੋਂ ਲੈ ਕੇ ਅਸੀਂ ਬੀਬੀ ਵਾਲਾ ਰੋਡ ਹੋ ਕੇ ਉਹ ਤੋਂ ਬਾਅਦ ਡੀਸੀ ਦਫ਼ਤਰ ਪਹੁੰਚਣੇ ਜੀ ਅਸੀਂ ਜੀ। ਇਹਦਾ ਮਤਲਬ ਵੀ ਜਾਣੀ ਕਿ ਜੋ ਸਾਡੀਆਂ ਮੰਗਾਂ ਦੇ ਵਿੱਚ ਸਰਕਾਰ ਸੁਣ ਨਹੀਂ ਰਹੀ ਜੀ। ਪਿੱਛੇ ਅਸੀਂ ਲੰਮੇ ਟਾਈਮ ਤੋਂ ਪਹਿਲਾਂ ਲੜਾਈ ਲੜੀ ਆ, ਜਾਣੀ ਕਿ ਤੇਰਾਂ ਮਹੀਨੇ ਦਿੱਲੀ ਦੇ ਬਾਰਡਰਾਂ ਤੇ। ਉਦੋਂ ਸਾਡੀ ਸਰਕਾਰ ਨੇ ਸਾਨੂੰ ਇੱਕ ਝੂਠਾ ਭਰੋਸਾ ਦੇ ਕੇ ਤੇ ਕਿਸਾਨਾਂ ਨੂੰ ਵਾਪਸ ਕਰ ਦਿੱਤਾ ਗਿਆ, ਪਰ ਉਸ ਸਮੇਂ ਉਹ ਮੰਗਾਂ ਸਾਡੀਆਂ ਇਹਨਾਂ ਨੇ ਮਨਜ਼ੂਰ ਨਹੀਂ ਕੀਤੀਆਂ, ਅੱਗੇ ਲਾਗੂ ਨਹੀਂ ਕੀਤੀਆਂ। ਉਹ ਤੋਂ ਬਾਅਦ ਅਸੀਂ ਜੀ ਹੁਣ ਦੁਬਾਰਾ ਫੇਰ ਜੋ ਗਏ ਆ, ਸਾਡੇ ਟਰੈਕਟਰ ਸਾਰੇ ਜਿੰਨੇ ਕਿਸਾਨ ਆ ਹਰਿਆਣੇ ਦੇ ਬਾਰਡਰ ਤੇ ਬੈਠੇ ਆ, ਅਸੀਂ ਦਿੱਲੀ ਪਹੁੰਚਣਾ ਚਾਹੁੰ- ਚਾਹੁੰਦੇ ਸੀ ਕਿ ਆਪਣੀ ਸਰਕਾਰ ਦੇ ਅੱਗੇ ਅਸੀਂ ਆਪਣੀਆਂ ਕਿਸਾਨੀ ਮੰਗਾਂ ਰੱਖੀਏ, ਪਰ ਸਾਨੂੰ ਸਰਕਾਰ ਨੇ ਉੱਥੇ ਪਹੁੰਚਣ ਨਹੀਂ ਦਿੱਤਾ। ਜਿਵੇਂ ਸਾਡਾ ਸਿੰਘੂ ਬਾਰਡਰ ਆ, ਖਨੌਰੀ ਬਾਰਡਰ ਆ, ਡੱਬਵਾਲੀ ਬਾਰਡਰ ਆ, ਸਾਡੇ ਟਰੈਕਟਰ ਖਨੌਰੀ ਬਾਰਡਰ ਤੇ ਸੀਗੇ। ਸਾਡੇ ਉੱਤੇ ਜਾਣ ਕੇ ਸਰਕਾਰ ਨੇ ਹਮਲਾ ਕਰਵਾਇਆ, ਸਾਡੇ ਜੋ ਕਿਸਾਨ ਵੀਰ ਆ ਉਹਨਾਂ ਨੂੰ ਸ਼ਹੀਦ ਕਰਵਾਇਆ ਜੀ ਇਹਨਾਂ ਨੇ। ਜਾਣ ਕੇ ਕਾਫੀ ਕਿਸਾਨਾਂ ਦੇ ਉੱਪਰ ਗੋਲੀਬਾਰੀ ਕੀਤੀ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਪਰ ਅਸੀਂ ਇਹ ਕਹਿੰਦੇ ਹਾਂ ਵੀ ਇੱਕ ਕਿਸਾਨ ਦਾ ਕਸੂਰ ਕੀ ਹੈ, ਸਾਨੂੰ ਕਸੂਰ ਦੱਸੇ ਸਰਕਾਰ ਵੀ ਕੀ ਕਸੂਰ ਆ ਸਾਡਾ। ਪਰ ਅਸੀਂ ਦਿੱਲੀ ਪਹੁੰਚਣਾ ਚਾਹੁੰਦੇ ਹਾਂ, ਪਰ ਅੱਜ ਅਸੀਂ ਉਸੇ ਦੇ ਵਿੱਚ ਹੀ ਜੋ ਪੰਦਰਾਂ ਅਗਸਤ ਦਾ ਝੰਡਾ ਮਾਰਚ ਬਠਿੰਡਾ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ ਜੀ।